ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਾਰਿਆਂ ਬਾਈ? ਆਪਾਂ ਪਾਣਾ ਸ਼ੈੱਡ ਬਾਈ ਚਾਲੀ ਬਾਈ ਚਾਲੀ ਦਾ। ਪਹਿਲਾਂ ਉਹ ਛੋਟਾ ਬਰਾਂਡਾ ਦਾ ਬਾਈ ਅੰਦਰੋਂ ਤੇਰਾਂ ਚੌਦਾਂ ਕੁ ਫੁੱਟ ਦਾ ਮਿਲ ਗਿਆ, ਤੇਰਾਂ ਫੁੱਟ ਤੇ ਚਾਲੀ ਫੁੱਟ ਕੀ ਚੌੜਾਈ ਤੀ ਉਸਕੀ। ਜਿਹੜਾ ਚਾਲੀ ਫੁੱਟ ਵਾਲਾ ਉਸਕਾ ਮੱਥਾ ਹੈ ਬਾਈ, ਆਪਾਂ ਨੇ ਸਾਰਾ ਹੀ ਛੱਤਣਾ ਉਹ। ਹੁਣ ਆਪਣਾ ਸ਼ੈੱਡ ਬਣ ਜਾਏਗਾ ਚਾਲੀ ਬਾਈ ਚਾਲੀ ਦਾ। ਤੇ ਪਲੇਟਾਂ ਆਪਾਂ ਜਿਹੜੀਆਂ ਪਾਵਾਂਗੇ, ਉਹ ਪਾਵਾਂਗੇ ਬਾਈ ਛੇ ਫੁੱਟੀਆਂ, ਸਾਢੇ ਛੇ। ਛੇ ਫੁੱਟੀ ਪਲੇਟ ਹੈ ਜਿਹੜੀ, ਉਹ ਛੇ ਫੁੱਟ ਛੇ ਇੰਚ ਹੁੰਦੀ ਹੈ ਬਾਈ। ਤੇ ਪੈਸੇ ਆਪਣੇ ਲੱਗੇ ਬਾਈ ਛੇ ਫੁੱਟ ਕੇ ਤੇ ਛੇ ਇੰਚ ਆਪਾਂ ਨੂੰ ਮਿਲਿਆ। ਫਾਇਦਾ ਬਹੁਤ ਹੈ, ਬੈਨੀਫਿਟ ਹੈ ਇਸਕਾ ਛੇ ਫੁੱਟੀ ਦਾ। ਜੇ ਆਪਾਂ ਦਸ ਫੁੱਟੀ ਪਲੇਟ ਪਾਈਏ ਤਾਂ ਸਾਢੇ ਚਾਰ ਫੁੱਟ ਕੇ ਉੱਪਰ ਵਿਚਾਲਲਾ ਪੈਪ ਆਵੇਗਾ ਬਈ, ਉਹ ਨੌ ਫੁੱਟ ਏਰੀਆ ਕਵਰ ਕਰੇਗੀ। ਤੇ ਜਿਹੜਾ ਵਿੱਚ ਵਾਲਾ ਪੈਪ ਹੈ, ਉਹ ਸਾਢੇ ਚਾਰ ਫੁੱਟ ਪਾ ਗਿਆ। ਜੇ ਆਪਾਂ ਛੇ ਫੁੱਟੀਆਂ ਚਾਦਰਾਂ ਪਾਈਏ, ਉਹ ਪੈਪ ਬਾਈ ਪੈਪ ਆ ਗਿਆ ਸਾਢੇ ਪੰਜ ਫੁੱਟ।
ਕਾਲਾ ਮਿਸਤਰੀ।
ਤੇ ਆਪਣਾ ਡਬਲ ਫਾਇਦਾ ਹੋ ਗਿਆ, ਨਾਲੇ ਤਾਂ ਆਪਾਂ ਨੂੰ ਵਿਚਾਲਾ ਸਿੰਗਲ ਪੈਪ ਲਾਉਣ ਦੀ ਲੋੜ ਨਹੀਂ। ਤੇ ਸਾਰੇ ਜਿੰਨੇ ਵੀ ਪੈਪ ਹੈ ਆਪਣੇ ਜੋੜਾਂ ਦੇ ਉੱਪਰ ਆਵੇਂਗੇ, ਜੋੜਾਂ 'ਤੇ ਜਿੱਥੇ ਪੈਪ ਦਾ ਜੋੜ ਹੈ, ਜਿੱਥੇ ਆਪਣੀਆਂ ਕੁੰਡੀਆਂ ਪਮੀਆਂ, ਸਾਰੇ ਪੈਪ ਮਤਲਬ ਕਿ ਡਬਲ ਚਾਦਰ ਚੜ੍ਹ ਗਈ ਬਈ ਜੋੜ ਪਏ। ਇੱਕ ਅੱਧਾ ਫੁੱਟ ਪਿਛਾਂ ਨੂੰ ਵੱਧ ਗਈ, ਮਤਲਬ ਅੱਗਿਓਂ ਆ ਰਹੀ ਹੈ ਜਿਹੜੀ ਚਾਦਰ, ਤੇ ਜਿਹੜੀ ਪਿੱਛੇ ਪਾਵਾਂਗੇ ਅੱਧਾ ਫੁੱਟ ਕਵਰ ਉਹਨੇ ਕਰ ਲਿਆ। ਘੱਟੋ ਘੱਟ ਦਸ ਬਾਰਾਂ ਗਿਆਰਾਂ ਇੰਚ ਕਾ ਜੋੜ ਬਣ ਗਿਆ ਉਹ ਜ਼ਬਰਦਸਤ, ਟੁੱਟਣ ਫੁੱਟਣ ਵਾਲਾ ਨਹੀਂ ਬਣਿਆ। ਮਿੱਤਰ ਪਿਆਰਿਓ, ਹੁਣ ਆਪਾਂ ਨੇ ਗਾਡਰ ਧਰਨ ਵਾਸਤੇ ਛੇੜ ਦਿਆ ਟਰੈਕਟਰ ਮੱਖਣ ਨੇ। ਮੱਖਣ ਸਿੰਘ ਡਰਾਈਵਰ ਹੈ, ਦਿਲਬਾਗ ਸਿੰਘ ਮਿਸਤਰੀ ਉੱਪਰੇ ਬੈਠਾ ਘੜੂਕੇ ਗਏ, ਤੇ ਘੋੜਾ ਮਿਸਤਰੀ ਜਿਹੜਾ ਚਣਿਆਈ ਵਾਲਾ ਉਹ ਆ ਪਿੱਛੇ ਬੈਕ ਲਵਾ ਰਿਹਾ। ਠੀਕ ਹੈ ਮਿੱਤਰ ਪਿਆਰਿਓ, ਵੀਡੀਓ ਨਾਲ ਬਣੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।